ਬਾਕੀ ਖੁਸ਼ ਰਹੋ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ ਸਾਰੇ? ਆਈ ਹੋਪ ਤੁਸੀਂ ਸਾਰਿਆਂ ਨੂੰ ਵਧੀਆ ਹੋਵੋਗੇ। ਤੇ ਅੱਜ ਆਪਾਂ ਆਏ ਹਾਂ ਜੀ ਨਾਨਕੀ, ਤੇ ਦੇਖੋ ਸਾਡੇ ਪਿੰਡਾਂ ਦਾ ਮਾਹੌਲ।
ਹਾਏ, ਸਾਨੂੰ ਨਾ ਵਿੱਚ ਕਰ।
ਹਾਂਜੀ,
ਹਾਂ, ਆਏ
ਅਸੀਂ ਜਾ ਰਹੇ ਹਾਂ ਜੀ ਨਾਨਕੀ ਬਾਜ਼ਾਰ।
ਤੁਹਾਨੂੰ ਬਾਜ਼ਾਰ
ਪਿੰਡ ਦਾ ਨਾਮ ਹੈਗਾ ਮਹਾਰਾਜ। ਆ ਦੇਖੋ ਜੀ, ਇਹ ਮੇਰਾ ਬ੍ਰਦਰ ਆ, ਮੇਰਾ ਭਾਂਜਾ, ਮੇਰੀ ਦੀਦੀ ਨਾਲ ਜਾ ਰਹੇ ਆ। ਤੇ ਕਿੰਨੇ ਕੁ ਦੂਰ ਆ ਬਾਜ਼ਾਰ? ਠੀਕ ਹੋ। ਅੱਜ ਆਪਾਂ ਖਾਣ ਚੱਲੇ ਆ ਗੋਲਗੱਪੇ। ਸਾਡਾ ਮੰਦਿਰ ਵੈਸ਼ਨੋ ਮਾਤਾ ਦਾ ਮੰਦਿਰ ਆ ਜੀ ਇਹ, ਤੇ ਆਹ ਸਾਡਾ ਬਾਜ਼ਾਰ ਆ। ਆਜੋ ਆਜੋ। ਦੇਖੋ ਜੀ, ਅਸੀਂ ਬਾਜ਼ਾਰ ਚ ਆ ਗਏ।
ਹੋਰ ਤਾਂ ਬੰਦ ਹੀ ਕਿੱਧਰ ਕਿੱਧਰ ਪਿੰਡ ਗਿਆ ਵੇ ਨਾ।
ਹਾਏ, ਤੁਹਾਨੂੰ ਹੋਰ ਬਾਜ਼ਾਰ ਦਿਖਾਵਾਂਗਾ ਤਾਂ ਨੇੜੇ ਹੀ ਆ।
ਇਹ ਤਾਂ ਮੋਮ ਵਾਲਾ ਹੈ। ਬੜੀਆਂ ਖਾਣੀਆਂ ਦੱਸੋ ਦੱਸੋ ਨਾ।
ਤੇ ਅਸੀਂ ਰੇਹੜੀ ਤੇ ਆ ਗਏ, ਇੱਥੇ ਪੀਣ ਲੱਗੇ ਆ ਚਨਾ ਸੂਪ।
ਬੜੀਆਂ ਹੋ ਦਿਖਾਈ ਬਈ, ਦਿਖਾਈ ਬੜੀਆਂ ਜਿਹੀਆਂ। ਬੜੀਆਂ ਤਾਂ ਆ ਹੁੰਦੀਆਂ ਹੈ ਨਹੀਂ, ਮੂੰਹ ਜੋ ਹੁੰਦਾ।
ਚਲੋ ਇਹ ਖਾ ਲਾ ਖਾ ਲਾ। ਮੈਂ ਤਾਂ ਕੰਮ ਕੱਚਾ ਜਰਾ।
ਕੰਮ ਕੱਚਾ ਦਾ।
ਕਿਵੇਂ
ਚਨਾ ਸੂਪ।
ਕੀ ਕਹਿੰਦੇ
ਕੀ ਆ?
ਕੀ ਬਣੇ ਆ ਗਾ
ਕੀ ਆ? ਆ ਆ ਕੀ ਆ? ਆਹੀ ਪੁੱਛ।
ਬੜੀਆਂ ਕੀ ਕਹਿੰਦੇ ਹੜਲੇ ਇੰਗਲਿਸ਼ ਚ ਨੂੰ?
ਪਤਾ ਨਹੀਂ ਮੈਨੂੰ ਇੰਗਲਿਸ਼ ਨਹੀਂ ਹੈ।
ਮਨਚੂਰੀਅਨ,
ਚਨਾ ਸੂਪ ਮਚੂਰਨ ਮਚੂਰੀਅਨ।
ਸੰਡੇ ਨੂੰ ਜਾਂਦਾ ਸੀ ਸਕੂਲ।
ਮਨਚੂਰੀਅਨ, ਮਨਚੂਰੀਅਨ।
ਮਨਚੂਰੀਅਨ।
ਆਪ ਸੋਇਆਬੀਨ ਦੀ ਬੜੀ ਹੈ, ਮਨਚੂਰੀਅਨ ਤਾਂ और।
ਹਾਂਜੀ, ਹੁਣ ਖਾਣ ਲੱਗਿਆ ਆਪਾਂ ਮਨਚੂਰੀਅਨ।
ਹੂੰ ਦਹੀਂ ਨਾ
ਕਿਹਨੂੰ?
ਬਹੁਤ ਸਵਾਦ ਹੈ,
ਹੂੰ
ਖਾਓ ਖਾਓ। ਲਓ ਜੀ, ਮਨਚੂਰੀਅਨ ਬਹੁਤ ਸਵਾਦ ਸੀ ਤੇ ਹੁਣ ਆਪਾਂ ਖਾ ਲਿਆ।
ਉਹ ਕੱਲ ਨੂੰ ਬਣਾਈ ਏਦਾਂ ਐਤਵਾਰ ਆ।
ਹੁਣ ਆਪਾਂ ਚੱਲੇ ਆ ਘਰੇ।
ਐਤਵਾਰ ਆ।
ਆਪਾਂ ਪੈਟੀਆਂ ਕਰਵਾ ਲਈਆਂ ਸੀ ਨਾ।
ਮੂੰਹ ਨੀ ਨਾ ਕਰੇ ਇੱਧਰਲੇ ਕੈਮਰੇ ਨਾਲ ਬਣਾ ਲਾ ਨਾ ਤਾਂ ਇੱਧਰਲੇ ਲੱਖ ਤੋਂ ਬਣਾਉਣੀ ਆ।
ਹੂੰ ਲਓ ਜੀ,
ਆ ਮੈਂਟਲ ਤੂੰ ਹੀ ਮੰਨਿਆ, ਮੈਂਟਲ ਨੂੰ ਕਰ ਜਾ ਕੇ ਭੱਜੀ
ਲਓ ਜੀ, ਹੁਣ ਆਪਾਂ ਆ ਗਏ ਬਾਜ਼ਾਰ ਚੋਂ ਨਿਕਲ ਆਏ ਆ। ਅੱਜ ਸੰਡੇ ਦੇ ਕਰਕੇ ਬਾਜ਼ਾਰ ਬੰਦ ਸੀ, ਇਸ ਲਈ ਆਪਾਂ ਤੁਹਾਨੂੰ ਕੱਲ ਨੂੰ ਦਿਖਾਵਾਂਗੇ।
ਉੱਥੇ ਉਹ ਇਕੱਠੇ ਹੋ ਗਏ ਤਾਂ ਹੀ ਅਸੀਂ ਇੱਧਰ ਨੂੰ ਗਏ।
ਸਾਰਿਆਂ ਤੋਂ ਵੱਡੇ ਦੀਦੀ ਆ ਜਾ, ਆ ਜਾ ਤੁਸੀਂ, ਆ ਜਾ।
ਕੋਈ ਨਾ, ਤੁਸੀਂ ਇਹਨਾਂ ਦਾ ਕਰੋ ਬਾਏ, ਕੋਈ ਨਾ।
ਬਾਈ ਜੀ,
ਵੀਡੀਓ ਵੀ ਬਣਾ ਲਓ ਬੋਲ ਕੇ।
ਬ੍ਰਦਰ ਏਦਾਂ ਕਰਿਓ।
ਲਓ ਵੀ ਸਾਰੇ ਹੈਂ
ਮੈਂ ਰਹਿ ਗਈ ਕਹਿੰਦੀ ਕੱਲੀ। ਬਾਗ ਜਾਣਾ ਜਾ ਖੜ ਜਾ।
ਐ ਕਰਨਾ
ਨਾ ਨਾ, ਕੁੜੀ ਕਹੀ ਜਾਂਦੀ ਮੈਂ ਰਹਿ ਗਈ।
ਹਾਂ, ਪਹਿਲਾਂ ਕੱਟ ਕਰ ਹਾਂਜੀ, ਆ ਦੇਖੋ ਮੇਰੇ ਭਰਾ ਤੇ ਕਿੰਨੇ ਫੈਨ ਆਏ ਆ। ਸਾਰਿਆਂ ਨੂੰ ਬਾਏ ਕਰ ਦੋ।
ਆ ਮੀਰੋ ਪਹਿਲੇ ਨੰਬਰ ਤੇ ਮੀਰੋ ਹੈ।
ਇਹ ਤਾਂ ਨਾਨਕਾ ਦਾ ਪਿੰਡ ਆ ਬਈ।
ਆਏ ਯਾਰ, ਮਜ਼ਾਕ ਨਹੀਂ ਉਡਾਉਣਾ।
ਲੈ ਮਜ਼ਾਕ ਨਹੀਂ ਨਾ ਭੈਣੇ।
ਮੇਰਾ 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 ਨੂੰ ਉਸਤਾਦ ਬਣਾਉਣਾ ਹੈ ਕਿ।
ਠੀਕ ਆ ਬਈ ਸਾਰੇ।
ਹਾਂਜੀ, ਤੇ ਆਪਣਾ ਬਲੌਗ ਕੱਲ੍ਹ ਹੀ ਚੱਲ ਰਿਹਾ ਤੇ ਥੋੜਾ ਕੱਲ ਬਾਜ਼ਾਰ ਬੰਦ ਸੀਗਾ ਤੇ ਆਪਾਂ ਬਲੌਗ ਐਂਡ ਕਰਤਾ ਸੀਗਾ ਤੇ ਅੱਜ ਆਪਾਂ ਬਲੌਗ ਸਟਾਰਟ ਕਰ ਲਿਆ ਤੇ ਆਪਾਂ ਤੁਹਾਨੂੰ ਬਲੌਗ 'ਚ ਦਿਖਾਵਾਂਗੇ। ਤੇ ਅੱਜ ਆਪਾਂ ਬਾਜ਼ਾਰ ਖੁੱਲ੍ਹਾ ਆ ਤੇ ਅੱਜ ਆਪਾਂ ਚੱਲੇ ਆ ਬਾਜ਼ਾਰ। ਤੇ ਬਾਕੀ ਸਾਰਿਆਂ ਨੇ ਕਮੈਂਟ ਕਰਕੇ ਜ਼ਰੂਰ ਦੱਸਿਓ ਆਪਣਾ ਬਲੌਗ ਕਿੱਦਾਂ ਲੱਗਿਆ। ਤੇ ਹੁਣ ਆਪਾਂ ਚੱਲੇ ਆ। ਇਹ ਮੇਰੇ ਮਾਸੀ ਕਾ ਘਰ ਆ ਜਿਸ ਨਾਨਕੇ ਆਏ ਹੋਏ ਆ। ਤੇ ਹਾਂਜੀ, ਹੁਣ ਆਪਾਂ ਚੱਲੇ ਆ। ਫੈਮਿਲੀ ਜਾਣ ਲੱਗੀ ਆ, ਮਾਮਾ ਜੀ ਰੈਡੀ।
ਜੇ ਤੂੰ ਜਾਣ ਨਾਲ ਜਾਵੇਂਗੀ ਤਾਂ ਫੇਰ ਉਹ ਕਰੀ।
ਚੱਲੋ ਚੱਲੀਏ, ਚੱਲੋ ਮਾਮਾ, ਰੈਡੀ ਆ? ਮਾਮਾ ਗੋਲ ਗੱਪੇ ਖਵਾਉਂਗਾ ਨਾ?
ਰੈਡੀ ਰੱਖਿਆ ਕਰ।
ਮਾਮਾ ਗੋਲ ਗੱਪੇ ਖਵਾਉਂਗਾ ਨਾ?
ਹਾਂ।
ਗੋਲ ਗੱਪੇ। ਅਸੀਂ ਰੈਡੀ ਤੇ ਬਹਿ ਕੇ ਜਾ ਰਹੇ ਆ। ਮੈਨੂੰ ਤਾਂ ਬਿਠਾ ਲਓ।
ਉਹ ਬੈਕ ਚੱਲਦੀ ਬੈਕ।
ਚਲੋ ਚਲੋ, ਤੁਸੀਂ ਜਾਓ।
ਪਾਪਾ ਦੇਖੀ ਜਾਂਦਾ।
ਦੇਖੋ ਜੀ, ਮੇਰਾ ਨਾਨਾ ਜੀ ਉਹ ਬੈਠੇ ਆ।
ਕੋਲੇ ਜਾ ਕੇ ਦਿਖਾਇਆ ਦਿਖਾਇਆ ਖੁਸ਼ ਹੋ ਜਾਣਗੇ, ਖੁਸ਼ ਹੋ ਜਾ।
ਰੈਡੀ ਹੋ ਕੇ ਚਲੋ ਮਾਮਾ।
ਚਲੋ।
ਗੋਲ ਗੱਪੇ ਖਵਾਉਣੇ ਆ ਮੈਨੂੰ ਤੇ ਨਾਲ ਲੈ ਕੇ ਜਾਣਾ।
ਬਣਾ ਦੇ ਰੇੜੀ ਵਾਲੇ,
ਹਾਂ ਹਾਂ, ਗੋਲ ਗੱਪੇ ਖਵਾ ਦਾਂਗੇ।
ਰੇੜੀ ਵਾਲੇ ਭਾਈ ਰੁਕੀ,
ਰੇੜੀ ਵਾਲੇ ਕੋਲ।
ਰੇੜੀ ਵਾਲੇ ਭਾਈ ਰੁਕੀ।
ਚੱਲ ਬਾਈ ਬੈਠੋ।
ਭਾਈ ਮੰਮੀ ਨਹੀਂ ਜਾ ਰਹੇ, ਇਹ ਕਹਿੰਦੇ ਮੈਂ ਘਰੇ ਰਹਿਣਾ।
ਹੁਣ ਫਿਕਰ ਹੋ ਗਿਆ ਮਾਮੇ ਨੂੰ।
ਤੇ ਹੁਣ ਸਾਡੀ ਸਾਰੀ ਫੈਮਿਲੀ ਚੱਲੀ ਆ। ਚੱਲੋ ਜੀ, ਚਲੋ ਯਾਰ।
ਚਲੋ ਯਾਰ,
ਮਾਮਾ ਜੀ ਰੇੜੀ ਤੁਸੀਂ ਚਲਾਇਓ।
ਰੇੜੀ ਉਹ ਚਲਾਊਗਾ।
ਬੱਚੇ ਮੰਜੇ ਛੱਡ।
ਅਸੀਂ ਬਾਜ਼ਾਰ ਤੇ ਜਾ ਰਹੇ ਹਾਂ। ਮਾਮੇ ਦੀ ਕੁੜੀ ਆ ਰਹੀ ਹੈ। ਅੱਜ ਤਾਂ ਬਾਜ਼ਾਰ ਖੁੱਲਿਆ ਸੀ, ਚੱਲੀਏ। ਤੇਰੇ ਕਿੱਧਰ ਜਾਣਾ? ਛੱਪੜ ਆ ਨਾ। ਹੂੰ, ਸੱਚੀ ਪਿੰਡ ਚ ਛੱਪੜ ਤਾਂ ਆਮ ਹੀ ਹੁੰਦੇ ਆ। ਆ ਸਕੂਲ ਵੀ ਨੇੜੇ ਆ ਗਿਆ।
ਹਾਂ, ਮੈਂ ਵੀ ਕਿਹਾ ਉਹ ਕਰਦੇ ਆ, ਦੋਨੇ ਹੀ ਘੁਲੀ ਜਾਂਦੇ ਆ। ਗੁਰਪ੍ਰੀਤ ਹੇਰਕ ਭੱਜ ਜਾਂਦੇ।
ਆ ਗਏ ਜੀ ਆਪਾਂ ਸਟੇਡੀਅਮ ਚ।
ਲੋ ਕੀ ਕਰਦਾ?
ਹਾਂਜੀ, ਅਸੀਂ ਪਾਰਕ 'ਚ ਘੁੰਮ ਰਹੇ ਸੀ ਤੇ ਮਾਮਾ ਮਾਮੇ ਦੀ ਸ਼ੂਟਿੰਗ ਕੀਤੀ ਸੀ, ਮੈਂ ਵੀਡੀਓ ਬਣਾਈ ਸੀ ਤੇ ਆਪਾਂ YouTube ਤੇ ਤੇ Insta ਤੇ ਅਪਲੋਡ ਕਰਾਂਗੇ, ਸਾਰੇ ਜਣੇ ਜ਼ਰੂਰ ਦੇਖਿਓ। ਮੈਂ ਲਿੰਕ ਤੁਹਾਨੂੰ ਦੇ ਦੂੰਗੀ। ਬਾਕੀ ਦੇਖੋ, ਸਾਡੀ ਫੈਮਿਲੀ ਖੜੀ ਹੋਈ ਆ। ਆ ਦੇਖੋ ਮਾਮਾ ਜੀ ਦਾ ਮੁੰਡਾ ਜੋਬਨ, ਹੈਲੋ ਕਰੋ।
Hello guys.
ਕੈਸੇ ਹੋ?
कैसे हो?
ਹੈਲੋ।
हेलो भाई।
ਹੈਲੋ ਭਾਈ, ਕੈਸੇ ਹੋ?
कैसे हो?
ਇਹ ਦੇਖੋ, ਸਟੇਡੀਅਮ ਇੱਥੇ ਨਾ ਸੌਣ ਦੀਆਂ ਤੀਆਂ ਲੱਗਦੀਆਂ। ਇਹ ਬਹੁਤ ਵੱਡਾ ਗਰਾਊਂਡ ਆ। ਕਿਆ ਲੁੱਕ ਕੇ ਬੈਠੇ ਹੋ? ਗਰਾਊਂਡ ਤੇ ਬੱਚੇ ਖੇਡ ਰਹੇ ਆ। ਗਰਾਊਂਡ ਬਹੁਤ ਵੱਡਾ, ਵਾਲੀਬਾਲ ਦਾ ਗਰਾਊਂਡ ਆ। ਸਾਡੇ ਨਾਨਕੇ ਪਿੰਡ ਬਹੁਤ ਸਹੂਲਤਾਂ, ਪਰ ਸਾਡੇ ਪਿੰਡ 'ਚ ਕੋਈ ਸਹੂਲਤ ਨਹੀਂ ਹੈਗੀ।
ਇੱਕ ਸਾਡੀ ਮੇਰੀ ਤੇ ਜੁੱਤ ਦੀ ਬਣਾ ਦੇ ਬਈ।
ਲਓ ਜੀ, ਆਪਾਂ ਫੋਟੋ ਵੀਡੀਓ ਸ਼ੂਟ ਕਰ ਲਿਆ ਤੇ ਬਾਕੀ ਫੈਮਿਲੀ ਪਿੱਛੇ ਆ ਰਹੀ ਆ ਤੇ ਆਪਾਂ ਮਾਮਾ ਜੀ ਤੇ ਮਾਮੀ ਜੀ ਦੀ ਵੀਡੀਓ ਅਪਲੋਡ ਕਰਾਂਗੇ, ਸਾਰੇ ਜਣੇ ਜ਼ਰੂਰ ਦੇਖਿਓ ਤੇ ਬਾਕੀ ਆਪਣੇ ਚੈਨਲ ਨਾਲ ਬਣੇ ਰਹੋ ਤੇ ਆਪਾਂ ਹੋਰ ਚੰਗੀ ਵਧੀਆ ਚੀਜ਼ਾਂ ਦਿਖਾਵਾਂਗੇ। ਤੇ ਬਾਕੀ ਫੈਮਿਲੀ ਸਾਡੇ ਪਿੱਛੇ ਆ ਰਹੀ ਆ। ਵੱਡਾ ਫਰਕ ਅਸੀਂ ਲਾਲ ਕੇ ਪਾਸ਼ੋਂ ਸ਼ਾਪ ਤੇ ਆਏ ਸੀ।
ਮੈਂ ਕਿਹਾ ਪੂਰੀ ਹੋ ਗਈ।
ਚੱਲ ਚੱਲ ਅੱਗੇ।
ਹਾਂ, ਮੈਂ ਵੀ ਜਾਈ ਜਾਂਦੀ ਆ। ਆ ਮਹਿਰੂਨ ਹੋ ਗਿਆ।
ਮਟਰ ਬਣਾਉਣੀ ਸੀ ਮੰਮਾ ਨੇ ਤੇ ਉਹ ਕਹਿੰਦੇ ਮੈਂ ਤੁਹਾਨੂੰ ਪੈਸ਼ਨ ਲੈ ਕੇ ਦੇਣੀ ਆ ਤੇ ਮੈਂ ਹੁਣ ਉਹਨਾਂ ਵਾਸਤੇ ਪੈਸ਼ਨ ਲੈ ਕੇ ਚੱਲੀ ਆ।
ਹੁਣ ਵਾਈਟ ਵਰਧਮਾਨ ਵੀ ਆਜੋ ਬਸ।
ਗੋਲੇ ਲੈ ਲਏ ਜੀ ਆਪਾਂ ਵਾਈਟ ਉਹ ਕਰ ਗਿਆ।
ਮੈਂ ਕਿਹਾ ਦੀਦੀ ਆ ਉਹ ਜਿਹੜੀ ਵੀਡੀਓ ਬਣਾਉਂਦੇ ਹੁੰਦੇ ਆ।
ਉਹ ਵਾਲਾ ਕਲਰ ਲਵਾਂਗੇ ਆਪਾਂ ਜੀ ਨਾਪੇ।
ਕਿਹੜਾ ਕਿਹਾ ਸੀ? ਮਹਿਰੂਨ? ਹਾਂ ਹਾਂ, ਉਹੀ ਵਾਲਾ, ਉਹੀ ਵਾਲਾ। ਆਹ ਦੇਖੋ, ਮਹਿਰੂਨ ਹੀ ਪਿਆ।
ਹਾਂਜੀ, ਆਪਾਂ ਬਾਜ਼ਾਰ ਘੁੰਮ ਕੇ ਘਰੇ ਆ ਗਏ ਸੀਗੇ ਤੇ ਬਾਕੀ ਆਪਾਂ ਕੱਲ੍ਹ ਮਨਚੂਰੀਅਨ ਖਾਧੇ ਸੀਗੇ ਤੇ ਆਪਾਂ ਤੁਹਾਨੂੰ ਉਹ ਵੀ ਦਿਖਾਤਾ ਸੀਗਾ। ਤੇ ਬਾਕੀ ਆਪਣਾ ਬਲੌਗ ਕਿੱਦਾਂ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਹੁਣ ਆਪਾਂ ਮਿਲਦੇ ਨੈਕਸਟ ਵਲੌਗ 'ਚ। ਨੈਕਸਟ ਵਲੌਗ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ। Thank you.